ਆਪਾਂ ਅੱਜ ਚੱਲੇ ਆਂ ਗਜਾ ਕਰਨ। ਹੁਣ ਇੱਧਰਲੇ ਘਰੇ ਪਹਿਲਾਂ ਆ ਚੁੱਕੇ ਆ ਆਪਾਂ। ਉਹ ਮੈਂ ਕੱਟ ਦੂੰਗਾ ਕੋਈ। ਬੰਦੇ ਤਿਆਰ ਹੋ ਗਏ ਆ ਹੁਣ। ਇੱਧਰ ਧੁੰਦ ਜ਼ਿਆਦੀ ਆ ਤਾਂ ਕਰਕੇ।
ਆ ਆ ਨਹੀਂ ਸਹੀ ਲੱਗਦਾ ਅੱਜ।
ਉਹ ਚਾਰਜ ਤੋਂ ਨਹੀਂ ਮਾਰ ਖਾਣੀ, ਲੀਡਾਂ ਫੜ ਲੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਵਲੌਗ 'ਚ ਫੇਰ ਤੁਹਾਡਾ ਸਵਾਗਤ ਆ। ਬਾਕੀ ਹੁਣ ਆਪਾਂ ਅੱਜ ਚੱਲੇ ਆਂ ਗਜਾ ਕਰਨ। ਇੱਧਰ ਤੁਸੀਂ ਜਾਣਾ ਗਜਾ ਕਰਨ?
ਹਾਂਜੀ।
ਤੁਹਾਨੂੰ ਇੰਨੇ ਜਾਣਿਆਂ ਨੂੰ ਨਹੀਂ ਖੜਨਾ, ਪਰ ਹੁਣ ਆ ਭਾਜੀ ਹੁਣੀ ਚੱਲੇ ਆ ਨਾਲ। ਹੁਣ ਚੱਲਦੇ ਆ ਫਿਰ। ਭਾਈ ਤੁਸੀਂ ਚਲਾਓਗੇ ਕਿ ਮੈਂ ਚਲਾਵਾਂ?
ਮੈਂ ਚਲਾ ਲੈਣਾ ਭਾਈ।
ਚਲੋ ਠੀਕ ਆ, ਇੱਕ ਜਣਾ ਚਲੋ ਤੁਹਾਡੇ ਚੱਲ ਜਾਓ ਫਿਰ, ਤੁਸੀਂ ਪਾਉਣਾ ਦੁੱਧ ਵੀ।
ਮੈਂ ਜਾਣਾ, ਮੈਂ ਜਾਣਾ।
ਗਾੜੀ ਬਾਅਦ ਚ ਆਪਾਂ ਜਰਮਨ ਨੂੰ ਪਿੱਛੇ ਕਰ ਦੇਣਾ। ਆਪਾਂ ਜਾਣਦੇ ਹੁਣ ਇੱਕ ਨੂੰ ਆਪਾਂ ਰਹਿੰਤਾ, ਇੱਕ ਨੂੰ ਆਪਾਂ ਲੈ ਲਿਆ ਨਾਲ। ਤੇ ਬਾਕੀ ਭਾਜੀ ਹੁਣੀ ਹੁਣ ਪਹਿਲਾਂ ਬਾਈਕਾਂ ਤੇ ਜਾਂਦੇ ਆ, ਪਹਿਲਾਂ ਗਾੜੀਆਂ ਹੋ ਕੇ ਆਵਾਂਗੇ, ਫਿਰ ਇੱਧਰ ਵੀ ਜਾਵਾਂਗੇ।
ਕਾਲ
ਥੋੜਾ ਜਿਹਾ ਨਾ ਆਪਣਾ ਫੋਨ ਛੋਟਾ ਵਾ, ਇਹਦੀ ਜ਼ੂਮ ਨਹੀਂ ਹੈਗੀ ਇੰਨੀ। ਹੁਣ ਇੱਧਰਲੇ ਘਰੇ ਪਹਿਲਾਂ ਆ ਚੁੱਕੇ ਆ ਆਪਾਂ। ਪਹਿਲਾਂ ਇੱਥੋਂ ਆਪਾਂ ਦੁੱਧ ਪਵਾਵਾਂਗੇ। ਚਲੋ ਆਵਾਜ਼ ਤੋਂ ਆਵਾਜ਼ ਆਵਾਜ਼ ਦੋ।
ਡਿੱਗੀ ਖੋਲ ਲਿਆ ਕਰ ਸ਼ੇਰੇ।
ਸਤਨਾਮ ਵਾਹਿਗੁਰੂ ਜੀ।
ਜਾ ਗਾੜੀ ਜਾ। ਅਸੀਂ ਨਾ ਥੋੜਾ ਜਿਹਾ ਟਾਈਮ ਬਣਾ ਗਏ ਆ ਜੇ ਲੋਕ, ਮਤਲਬ ਕਿ ਮੱਝਾਂ ਨਹੀਂ ਚੋਈਆਂ ਘਰ ਵਾਲਿਆਂ ਨੇ। ਹੁਣ ਜਦੋਂ ਆਵਾਜ਼ ਮਾਰਨਗੇ ਉਦੋਂ ਅਸੀਂ ਜਾਂਦੇ ਆ। ਮੱਝਾਂ ਚੋਣ ਡਿਆ ਜੇ, ਟਾਈਮ ਬਣਾ ਗਏ ਆਪਾਂ।
ਨਹੀਂ ਆ, ਤੈਨੂੰ ਮੈਂ ਆਖਿਆ ਉਹ ਘੋੜਾ ਆਉਣਾ ਬੈਗ ਤੇ ਘੋੜਾ ਦੇ।
ਜਿਹੜੀਆਂ ਤੁਹਾਨੂੰ ਬਾਈਕਾਂ ਕਹਿੰਦੇ ਹੁਣ ਉੱਥੇ ਹੁਣ ਚੁੱਕੇ ਆ ਚੁੱਕੇ ਆਪਾਂ, ਜਿਹੜੀਆਂ ਆਪਾਂ ਲੰਘ ਕੇ ਗਏ ਹਾਂ। ਉਹ ਦੂਰ ਬੜੀਆਂ ਵਾ, ਥੋੜਾ ਜ਼ੂਮ ਘੱਟ ਆ ਇਹਦਾ। ਬਾਕੀ ਹੁਣ ਚੱਲਦੇ ਆ ਉੱਧਰ ਨੂੰ।
ਆ ਦੇਖੋ ਪੰਜਾਬ ਦੇ।
ਆ ਇੱਧਰੋਂ ਜਾ ਕੇ ਫਿਰ ਉੱਧਰ ਤੁਹਾਨੂੰ ਅੱਜ ਸਾਰੀਆਂ ਬਾਈਕਾਂ ਘੁਮਾਉਣੀਆਂ ਪਿੰਡ ਦੀਆਂ। ਬਾਕੀ ਵਿਊ ਤੇ ਬਹੁਤ ਘੈਂਟ ਆਉਂਦਾ ਆ। ਆ ਚੁੱਕੇ ਆਪਾਂ ਹੁਣ ਗਜਾ ਗੁਜਾ ਕਰਕੇ ਗੁਰਦੁਆਰੇ। ਹੁਣ ਕੱਲ ਨੂੰ ਮਿਲਦੇ ਆ ਅਗਲੇ ਵਲੌਗ 'ਚ।
ਮੈਂ ਚੱਲਿਆ ਅੰਦਰ ਓਏ।
ਬੰਦੇ ਤਿਆਰ ਹੋ ਗਏ ਆ ਹੁਣ। ਅੱਜ ਹੈਗਾ ਅਗਲਾ ਦਿਨ ਪ੍ਰਭਾਤ ਫੇਰੀ ਵਾਲਾ। ਉਹ ਚਾਰਜ ਤੋਂ ਨਹੀਂ ਮਾਰ ਖਾਣੀ, ਲੀਡਾਂ ਫੜ ਲੋ। ਆਵੇ ਭਾਈ ਹੁਣੀ ਪਾਵਰ ਬੈਂਕ ਵਾਲਾ। ਤੜਕੇ ਟਾਈਮ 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 ਫੋਨ ਕੱਢ।
ਉਹਦੀਆਂ ਵੇਖੀ ਹੁੰਦੀ ਹੈਗੀ ਅੱਖਾਂ ਦੇ।
ਬਾਕੀ ਭਾਈ ਹੁਣੀ ਸਾਰੇ ਜਣੇ ਆ ਗਏ, ਅੱਧੇ ਜਣੇ ਚਲ ਗਏ ਆ। ਬਾਕੀ ਦਿਖਣ ਨਹੀਂ ਤਾਂ ਧੁੰਦ ਬੜੀ ਆ, ਪਰ ਇਹ ਲੰਗਰ ਲੰਗਰ ਨੂੰ ਤਿਆਰ ਹੀ ਰਹਿੰਦੇ ਆ।
ਕਿੱਥੇ ਚਲ ਗਏ? ਕਿੱਥੇ ਚਲ ਗਏ ਆ?
ਓਏ, ਇਹਨੂੰ ਤੇ ਨੀਂਦ ਹੀ ਨਹੀਂ ਆਈ।
ਤੈਨੂੰ
ਕਿਹਨੂੰ
ਤੈਨੂੰ।
ਕਿਉਂ ਨੀ ਸਾਲਿਆ?
ਮਾਮਾ? ਮੈਨੂੰ ਨਹੀਂ ਆਈ ਨੀਂਦ,
ਓਏ ਬੰਦੀ ਬਾਰਾਂ ਵਜੇ ਤੱਕ ਫੋਨ ਵੇਂਦੇ ਰਹੇ।
ਉਹ ਤੂੰ ਗੰਦ ਪਾਉਣਾ ਨਾ ਵਿੱਚੋਂ
ਮੈਨੂੰ ਨੀਂਦ ਨਹੀਂ ਆਈ।
ਅੱਧੀ ਬਾਬਾ ਲਫਾਫਾ ਲੈ ਲਈਏ।
ਸਾਲਿਆ। ਉਹ ਕੀ ਕਰਨਾ?
ਇੱਥੋਂ ਤੋੜਾ ਫੜਨਾ ਹਾਂ, ਕੰਮ ਭਾਰਾ ਹੀ ਆ ਕਹਿੰਦੇ।
ਆਹੋ।
ਆਇਆ ਤੋੜਾ ਲੱਭੀਏ ਕੋਈ ਲੰਗਰ ਚ।
ਧਿਆਨ ਨਾਲ ਖਾਣਾ, ਬਾਅਦ ਚ ਵਗਣਾ ਹੀ ਆ।
ਅਰੇ ਤੁਹਾਡੇ ਵਾਲੇ ਕੰਮ ਨਹੀਂ ਆਉਂਦੇ।
ਭਜਾਉਣਾ ਹੁੰਦਾ ਸਾਨੂੰ ਕਰਨ ਬਾਅਦ।
ਵੇਖੋ ਧੁੰਦ ਕਿੰਨੀ ਪਈ ਆ,
ਦੇਖੋ
ਬੰਦੇ ਜੇ ਬੰਦੇ ਨਹੀਂ ਨਹੀਂ ਦਿਖਦੇ।
ਧੁੰਦ ਚ ਬੰਦਾ ਨਹੀਂ ਦਿਖਦਾ।
ਓਏ ਇਹਨੇ ਲੈਟ ਦੀ ਮਾਰ ਬੂਟ ਤੇਰੇ ਪੈਰਾਂ ਨੇ ਉਦਾਂ ਮਿੱਦਣਾ ਹੈ।
ਕਿੰਨਾ ਥੋੜਾ
ਮੇਰੇ ਪੈਰਾਂ ਨੂੰ ਸਾਲਿਆ ਕੀ।
ਬਾਕੀ ਧੁੰਦ ਬੜੀ ਪਈ ਆ, ਮੈਂ ਦਿਖਣਾ ਨਹੀਂ, ਲਾਈਟ ਜਗਾਈ ਆ।
ਫਿਰ ਵੀ ਅਸੀਂ ਤੜਕੇ ਉੱਠੇ ਆ
ਫੇਰ ਵੀ ਤੜਕੇ ਖਾਣ ਲਈ ਉੱਠੇ ਆ ਸਾਰੇ,
ਲੰਗਰ ਖਾਣ
ਅੱਗੇ ਬਹੁਤ ਪੋੜਾ ਖੁੱਲਾ ਹੁੰਦਾ ਸੀ।
ਖਾਣ ਲਈ ਉੱਠੇ ਜਣਾ।
ਤੇ ਹੋਰ ਹੋਰ ਤੁਹਾਡੇ ਨੂੰ
ਤੇ ਹੋਰ
ਹੋਰ ਤੁਹਾਡੇ ਵਾਂਗੂ ਥੋੜੀ।
ਤੇ ਘਰ ਦਾ ਥੋੜਾ ਸੋਚਣਾ ਪਹਿਲਾਂ, ਪਹਿਲੇ ਪੇਟ ਪੂਜਾ ਫਿਰ ਕੰਮ ਦੂਜਾ।
ਤੇ ਲਫਾਫਾ ਲਿਆਂਦਾ ਵਾ ਤੁਹਾਡੇ ਚ?
ਲਫਾਫਾ ਨੀ ਯਾ
ਲਫਾਫਾ ਕਿੰਨੇ ਲਿਆਂਦਾ?
ਨਹੀਂ ਜਾਣ ਪਰ ਲਫਾਫਾ ਨਹੀਂ ਲਿਆਈਦਾ।
ਤੋੜਾ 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 ਹੀ ਚੱਲਦਾ ਏ, ਮਾਸਾ ਤੋੜਾ ਹੀ ਲੈ ਕੇ ਆਵਾਂਗੇ।
ਹਾਂ,
ਉਹ ਜੋ ਗਰਮ ਪਜਾਮੀ ਪਾਈ।
ਮੈਂ ਤੇ ਉਹ ਵੀ ਲਿਆਂਦੀਆਂ ਨਾਲ ਹੱਡ ਮੁੱਲ ਦੀਆਂ ਗੋਲੀਆਂ ਵੀ ਟੱਟੀ ਨਾ ਆਊਗੀ। ਤੇਰੀ ਭੈਣ ਮਰੇ ਤੇਰੀ ਸਾਲ।
ਇਹਨਾਂ ਰਾਸ਼ਨ ਖੁੱਲਾ ਡਾਉਣਾ ਵਾ,
ਇਹ ਨਾ ਵਲੌਗ ਚ ਪਾਈ, ਵਲੌਗ ਚ ਨਾ ਪਾਈ ਇਹ।
ਮੈਨੂੰ ਤਾਂ ਤਿੰਨ ਦਿਨ ਹੋ ਗਏ ਕਬਜ਼ ਹੋਈ ਆ।
ਰਾਸ਼ਨ ਖੁੱਲਾ ਡਾਉਣਾ ਵਾ ਉੱਥੇ ਤੇ ਫਿਰ ਤੇਰੀ ਨਾਲ ਹੀ ਪਲਟਣੀ।
ਪੂਰੇ ਨੇਰ ਲਿਆਉਣੇ ਆ ਤੇ ਨਾਲ ਹੀ ਨੀ ਪਾੜਦੀ ਏਡੀ ਛੇਤੀ।
ਹਾਂ,
ਛੇ ਛੇ ਸੱਤ ਦਿਨ ਨੀ ਪਾੜਦੀ ਨਾਲ ਹੀ, ਛੇ ਸੱਤ ਦਿਨ ਬੰਨੇ ਆ।
ਕੋਈ ਧੱਕਾ ਲਾ ਕੇ ਧੱਕਾ ਲਾ।
ਇਹਦੀ ਲੋੜ ਨਹੀਂ ਉਂਗਲ।
ਇਹ ਚੁੱਕਣਾ ਚਾ ਕੇ ਤੇ ਠੰਡਾ ਪੀ ਆਇਆ ਵਾ।
ਬਣਾ ਲਾ ਆਧਾਰ ਕਾਰਡ ਬਣਾਉਣਾ।
ਨਹੀਂ ਆ ਲੜ ਜਗਾੜ ਕੇ
ਨਹੀਂ ਨਹੀਂ, ਫੋਟੋ ਕਾਪੀ ਕਰਾਉਣੀ।
ਧੁੰਦ ਹੀ ਬੜੀ ਪਈ ਆ ਇੱਧਰ।
ਮੈਂ ਕਿ ਜਨਾਨੀ ਨਾ ਬਣਾ ਕੀ ਆ ਸਾਲਿਆ ਗਰੁੱਪ ਨਾ ਪਾਈ।
ਲੋ ਗੋਲ ਕੱਢਤੀ ਮੈਂ।
ਆ ਆ ਨਹੀਂ ਸਹੀ ਲੱਗਦਾ ਅੱਜ।
ਤੂੰ ਵੀ ਵਿਖਾ ਬ੍ਰੈਡ।
ਮੇਰਾ ਤਾਂ ਖਾਦਾ ਗਿਆ।
ਉਹ ਕਿਧਰ ਗਿਆ ਖੱਚ ਗਿਆ ਉਹਨਾਂ ਚਾਹ
ਉਥੇ ਗਦਾਮ ਦੀ ਬਣਾਈ ਆ।
ਆਹ ਵੱਟਿਆ ਦੇਖੀ ਓਏ।
ਸੇਵਾ ਇਸ਼ਨਾਨਾ ਦੀ
ਮੈਂ ਖਾਣੀ ਬੱਗੇ ਦਿੰਦਾ ਬਸਲਾ ਤੂੰ ਹੀ ਵੇਖਦਾ ਕਰਕੇ ਲਾ ਦੂੰ। ਓ ਯਾਰ ਕੰਜਰ ਦੁੱਖ ਲਾ ਦਿੰਦਾ ਯਾਰ, ਕੀ ਕੀਤਾ।
ਘੱਟ। ਭਾਈ ਆਪਾਂ ਬਾਹਰੋਂ ਲਾਈਵ ਹੋਏ।